ਲੋਕਾਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗੈਰ ਕਾਨੂੰਨੀ ਮਾਈਨਿੰਗ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਹੁਣ ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਤੇ ਸਕੱਤਰ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ। ਪਿਛਲੇ 10-15 ਸਾਲਾਂ ਤੋਂ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਖਨਨ ਮਾਫੀਆ ਦਾ ਜਿਹੜਾ ਬੋਲਬਾਲਾ ਵੱਡੇ ਪੱਧਰ ਦੇ ਉੱਪਰ ਹੈ ਤੇ ਉਸੇ ਮਾਫੀਆ ਦੇ ਪ੍ਰਭਾਵ ਦੇ ਹੇਠ ਸਾਡਾ ਪੰਜਾਬ ਸਰਕਾਰ, ਜਿਹੜੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੇ ਉਹਦੇ ਹੀ ਨੱਕ ਦੇ ਹੇਠ ਪੰਜਾਬ ਦਾ ਪ੍ਰਸ਼ਾਸਨ ਉਹ ਕੰਮ ਕਰਦਾ ਪਿਆ, ਜਿਹਦੇ ਕਰਕੇ ਪੰਜਾਬ ਦੇ ਵਿੱਚ ਲਗਾਤਾਰ ਗੈਰ ਕਾਨੂੰਨੀ ਖਨਨ ਤੇ ਪਿੰਡਾਂ ਦੇ ਵਿੱਚ ਹੋਰ ਕ੍ਰਸ਼ਰ ਮਾਫੀਆ ਜਿਹੜਾ ਆ ਲੋਕਾਂ ਨੂੰ ਦਬਕੇ ਮਾਰਦਾ ਪਿਆ, ਉਹਨਾਂ ਦੇ ਉੱਪਰ ਹਮਲੇ ਵੀ ਕਰਦਾ ਪਿਆ। ਲੋਕਾਂ ਦੇ ਖੇਤ, ਸਾਡਾ ਸਵਾਤ ਦਰਿਆ ਬਿਆਸ ਤੇ ਪਹਾੜੀਆਂ ਸ਼ਿਵਾਲਿਕ ਦੀ ਪੱਟੀਆਂ ਜਾ ਰਹੀਆਂ ਆ। ਇਹ ਗੱਲ ਨੂੰ ਨਜ਼ਰਅੰਦਾਜ਼ ਕਰਦੇ ਹੋਏ ਜਿਹੜੇ ਲੜਦੇ ਲੋਕ ਹੈ, ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਥੇਬੰਦ ਕਰਦੇ ਪਏ ਆ, ਉਹਨਾਂ ਨੂੰ ਡਰਾਉਣ ਦੇ ਲਈ ਸੜਕਾਂ ਦੇ ਉੱਪਰ ਜਾਂਦੇ ਹੋਏ ਲਗਾਤਾਰ ਹਮਲੇ ਕਰਦੇ ਆ। ਗੱਲ ਕਿਤੇ ਲੁਕੀ ਹੋਈ ਨਹੀਂ ਹੈ। ਤੇ ਪਿਛਲੇ ਦਿਨਾਂ ਜਿਹੜਾ ਖਨਨ ਮਾਫੀਆ ਆ, ਉਹਨਾਂ ਦੇ ਵੱਲੋਂ ਜਿਹੜੇ ਸੰਘਰਸ਼ ਕਮੇਟੀ ਦੇ ਆਗੂ ਆ, ਉਹਨਾਂ ਦੇ ਉੱਪਰ ਝੂਠੀਆਂ ਦਰਖਾਸਤਾਂ ਦੇ ਕੇ ਉਸ ਸੰਘਰਸ਼ ਨੂੰ ਰੋਕਣ ਦਾ ਯਤਨ ਕੀਤਾ ਹੈ। ਅੱਜ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਤੇ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਨਾਲ ਸੰਬੰਧਿਤ ਕਿਸਾਨ ਜਥੇਬੰਦੀਆਂ ਦੇ ਆਗੂ ਅੱਜ ਇਕੱਠੇ ਹੋ ਕੇ DSP ਦਸੂਹਾ ਨੂੰ ਮਿਲੇ ਆ ਤੇ ਆਪਣੇ ਬਿਆਨ ਵੀ ਦਿੱਤੇ ਆ ਤੇ ਇਹ ਗੱਲ ਕਹੀ ਹੈ ਵੀ ਖਨਨ ਮਾਫੀਆ ਦੇ ਉੱਪਰ ਪ੍ਰਸ਼ਾਸਨ ਕਾਰਵਾਈ ਕਰੇ, ਨਾ ਕਿ ਖਨਨ ਮਾਫੀਆ ਦੇ ਦਬਾਅ ਦੇ ਵਿੱਚ ਆ ਕੇ ਜਿਹੜੇ ਲੋਕ ਲਗਾਤਾਰ ਮਾਈਨਿੰਗ ਦੇ ਖਿਲਾਫ ਲੜ ਰਹੇ ਆ, ਜਿਹੜੇ ਲੋਕ ਗੈਰ ਕਾਨੂੰਨੀ ਮਾਈਨਿੰਗ ਮਾਫੀਆ ਤੋਂ ਪ੍ਰਤਾੜਿਤ ਹੈ, ਉਹਨਾਂ ਦੇ ਉੱਪਰ ਜਿਹੜੇ ਆ ਦਬਿਸ਼ ਨਾ ਬਣਾਏ, ਉਹਨਾਂ ਦੇ ਉੱਪਰ ਝੂਠੇ ਦਰਖਾਸਤਾਂ ਦੇ ਉੱਪਰ ਕਾਰਵਾਈ ਨਾ ਕਰੇ। ਸਖਤ ਕਾਰਵਾਈ ਜਿਹੜੀ ਹੈ ਉਹ ਖਨਨ ਮਾਫੀਆ ਦੇ ਉੱਪਰ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਵਾਤਾਵਰਨ ਦਾ ਘਾਣ ਹੋ ਰਿਹਾ ਹੈ। ਅੱਜ DSP Mukerian ਦੇ ਨਾਲ ਜਿਹੜੀ ਖਨਨ ਕਮੇਟੀ, ਜਿਹੜੀ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਹੈ, ਉਹਦੇ ਆਗੂਆਂ ਨੇ ਮੀਟਿੰਗ ਕੀਤੀ ਹੈ। ਸੰਯੁਕਤ ਕਿਸਾਨ ਮੋਰਚੇ ਦੇ ਆਗੂ ਸ਼ਾਮਲ ਰਹੇ ਆ ਤੇ ਪਿੰਡਾਂ ਦੇ ਪੰਚਾਂ ਦੇ ਸਰਪੰਚ ਵੀ ਸ਼ਾਮਲ ਰਹੇ ਆ। ਉਹਨਾਂ ਨੇ, DSP ਸਾਹਿਬ ਨੇ ਇਹ ਆਸ਼ਵਾਸਨ ਦਿੱਤਾ ਹੈ ਵੀ ਜਿਹੜੀ ਖਨਨ ਮਾਫੀਆ ਦੇ ਵੱਲੋਂ ਝੂਠੀ ਦਰਖਾਸਤ ਦਿੱਤੀ ਹੈ, ਉਹਨੂੰ ਰੱਦ ਕਰਕੇ ਲੋਕਾਂ ਦੇ ਹੱਕ ਦੇ ਵਿੱਚ ਜਿਹੜੀ ਰਿਪੋਰਟ ਦਿੱਤੀ ਜਾਊਗੀ। ਤੇ ਅਸੀਂ ਲੋਕਾਂ ਨੂੰ ਇਹ ਸਾਫ਼ ਜਿਹੜਾ ਸੁਨੇਹਾ ਦਿੰਨੇ ਆ ਇਸ ਇਕੱਠ ਦੇ ਨਾਲ ਵੀ ਆਉਣ ਵਾਲੇ ਸਮੇਂ ਦੇ ਵਿੱਚ ਖਨਨ ਮਾਫੀਆ ਸਾਡੇ ਪਿੰਡਾਂ ਨੂੰ ਉਜਾੜਨ ਜਾ ਰਿਹਾ ਹੈ। ਜੇ ਤੁਸੀਂ ਬੋਲੇ ਨਾ, ਆਉਣ ਵਾਲੇ ਸਮੇਂ ਦੇ ਵਿੱਚ ਤਲਵਾੜਾ ਹਾਜੀਪੁਰ ਦੇ ਲਗਭਗ 100 ਪਿੰਡ ਨਕਸ਼ੇ ਤੋਂ ਖਤਮ ਹੋ ਜਾਣੇ ਆ। ਤੇ ਗੈਰ ਕਾਨੂੰਨੀ ਮਾਈਨਿੰਗ ਮਾਫੀਆ ਦੇ ਵਿਰੁੱਧ ਪਿੰਡੋਂ ਪਿੰਡ ਤਕੜੇ ਹੋ ਕੇ, ਜਥੇਬੰਦ ਹੋ ਕੇ ਸੰਘਰਸ਼ ਕਰੋ। ਤੇ ਪ੍ਰਸ਼ਾਸਨ, ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦੇ ਅਫਸਰਾਂ ਨੂੰ ਅਸੀਂ ਇਹ ਬੇਨਤੀ ਕਰਦੇ ਆ ਜਥੇਬੰਦੀ ਵੱਲੋਂ ਤੇ ਇਲਾਕੇ ਦੇ ਲੋਕਾਂ ਵੱਲੋਂ ਵੀ ਇਕੱਠੇ ਹੋ ਕੇ ਲੋਕਾਂ ਦੀ ਮਦਦ ਕਰੋ, ਨਾ ਕਿ ਖਨਨ ਮਾਫੀਆ ਦੀ ਜਿਹੜੀ ਮਦਦ ਕੀਤੀ ਜਾਵੇ, ਜਿਨ੍ਹਾਂ ਦੇ ਵੱਲੋਂ ਸਾਡੇ ਇਲਾਕੇ ਨੂੰ ਉਜਾੜਿਆ ਜਾ ਰਿਹਾ ਹੈ। ਖਨਨ ਮਾਫੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਿੰਡਾਂ ਵਿੱਚੋਂ ਕ੍ਰਸ਼ਰਾਂ ਨੂੰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਲੋਕਾਂ ਉੱਪਰ ਝੂਠੇ ਪਰਚਿਆਂ ਨੂੰ ਰੱਦ ਕਰੋ! ਰੱਦ ਕਰੋ, ਰੱਦ ਕਰੋ! ਲੋਕਾਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਧੰਨਵਾਦ ਜੀ।